ਡੇਰਾ ਰੋਡ ਤੇ ਗੋਲੀ ਚਲਾਉਣ ਵਾਲਾ ਅਮਰਸਰ ਬਾਸ ਸੜਕ ਦੇ ਤੋਂ ਗ੍ਰਿਫਤਾਰ ਬਟਾਲਾ ਪੁਲਿਸ ਨੇ ਕੀਤਾ ਐਕਸ਼ਨ ਡੀਐਸਪੀ ਸੰਜੀਵ ਕੁਮਾਰ ਨੇ ਦਿੱਤੀ ਅਹਿਮ ਜਾਣਕਾਰੀ ਬੀਤੀ 16 ਦਸੰਬਰ ਨੂੰ ਡੇਰਾ ਰੋਡ ਬਟਾਲਾ ਵਿਖੇ ਰਕੇਸ਼ ਕਰਿਆਨਾ ਸਟੋਰ ਤੇ ਗੋਲੀ ਚਲਾਉਣ ਵਾਲੇ ਨੂੰ ਬਟਾਲਾ ਪੁਲਿਸ ਨੇ ਅਮਰਸਰ ਬਾਸ ਸੜਕ ਦੇ ਤੋਂ ਗ੍ਰਿਫਤਾਰ ਕੀਤਾ ਹੈ ਇਸ ਵੰਦੀ ਜਾਣਕਾਰੀ ਦਿੰਦਿਆਂ ਡੀਐਸਪੀ ਸੰਜੀਵ ਕੁਮਾਰ ਨੇ ਦੱਸਿਆ ਕਿ ਹਮਲਾਵਰ ਗੁਰਸਾਹਿਬ ਸਿੰਘ ਜਿਸ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ ਅਮਰਸਰ ਬਾਸ ਸੜਕ ਦੇ ਤੋਂ ਗ੍ਰਿਫਤਾਰ ਕੀਤਾ ਹੈ ਉਹਨਾਂ ਨੇ ਦੱਸਿਆ ਕਿ ਜਾਂਚ ਦੌਰਾਨ ਪਤਾ ਚੱਲਿਆ ਹੈ ਕਿ ਇਸ ਨੂੰ ਵਿਦੇਸ਼ ਬੈਠੇ ਵੱਲੋਂ 2 ਲੱਖ ਰੁਪਏ ਦਾ ਲਾਚ ਦਿੱਤਾ ਸੀ ਕਿ ਤੂੰ ਉੱਥੇ ਰਕੇਸ਼ ਕਰਿਆਨਾ ਸਟੋਰ ਤੇ ਜਾ ਕੇ ਵਾਰਦਾਤ ਕਰਨੀ ਹੈ ਉਹਨਾਂ ਨੇ ਕਿਹਾ ਕਿ ਇਸਤਾ ਰਿਮਾਂਡ ਲਿਆ ਜਾਵੇਗਾ ਉਹਨਾਂ ਨੇ ਕਿਹਾ ਕਿ ਜਾਂਚ ਦੌਰਾਨ ਹੋਰ ਵੀ ਖੁਲਾਸੇ ਹੋ ਸਕਦੇ ਹਨ ਇੱਕ 16 12 ਤਰੀਕ ਨੂੰ ਇੱਥੇ ਡੇਰਾ ਰੋਡ ਤੇ ਰਕੇਸ਼ ਸੰਝੀ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਫਰੋਤੀ ਦੀ ਕਾਲ ਆਈ ਸੀਓ ਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਿ ਕਾਲ ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ ਇੱਥੋਂ ਫਿਰ ਉਹ ਤੇ ਅਸੀਂ ਹਿਊਮਨ ਇੰਟਰਨਲ ਤੇ ਆਪਣੇ ਟੈਕਨੀਕਲ ਸਾਰੇ ਸਰਸ ਲਗਾ ਕੇ ਅਸੀਂ ਵੀ ਦਿਨ 24 ਆਵਰ ਸੀਓਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਕੀ ਉਹਦਾ ਸਟੇਟਸ ਹੈ ਜੀ ਕਿਤੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਤ ਫਾਇਰ ਕੀਤੇ ਕਿੱਥੋਂ ਗ੍ਰਿਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਜੀ ਦੁਕਾਨ ਦੇ ਫਰੰਟ ਤੇ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਦੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਕੰਮ ਕਰ ਰਿਹਾ ਹਾਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਇੱਥੇ ਡਿਸਕਲੋਜ਼ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਐਂਪਰ ਹੁੰਦੀ ਹੈ ਕੋਈ ਵੈਪਨ ਮਿਲੇ ਜੀ ਨਹੀਂ ਅਜੇ ਨਹੀਂ ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਜੀ ਕੋਈ ਹੋਰ ਕਾਰਨ ਨਹੀਂ ਕਿ ਕੋਈ ਹੋਰ ਕਾਰਨ ਨਹੀਂ ਹਾਲ ਦੀ ਘੜੀ ਜਿੰਨੀ ਕੋਈ ਪ੍ਰਿਮਿਨਰਲੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਇਹ ਸੀ ਇਹਦੀ ਕਰੀਬ 24 ਕੋ ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਫਾਦਰ ਦੀ ਡੈਥ ਫਾਦਰ ਦੀ ਡੈਥ ਹੋ ਚੁੱਕੀ ਹੈ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਇਹ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤਿੰਨ ਦਿੱਤੇ ਜਾਣਗੇ ਕਿ ਉਹਦੇ لالਚ ਵਾਸਤੇ ਆ ਕੇ ਨੇ ਕੰਮ ਕੀਤਾ ਜਦੋਂ ਮਾਰ ਲਿਆ ਜਾਏਗਾ ਇਨਵੈਸਟੀਗੇਸ਼ਨ ਚੱਲੇ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਤੇ ਦਾ ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੋਰਸ ਆਪਣੀ ਲਈ ਕੀਤੀ ਸੀ ਕਿਸ ਤਰੀਕੇ ਨਾਲ ਇਹਨੂੰ ਬੀਨਓਵਰ ਕੀਤਾ ਤੇ ਉਹ ਪਿੱਛੇ ਇਹਦੇ ਮਗਰ ਹੈ ਕੌਣ ਸੀ ਬੰਦਾ ਸਰ ਇਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿ ਗੁਰਸਾਹਿਬ ਸਿੰਘ ਹੈ ਇਹਦਾ ਨਾਮ ਸੰਨ ਆਫ ਹਰਜੀਤ ਸਿੰਘ ਮੁੰਦਿਆਲ ਪਿੰਡ ਹੈ ਇਹਦਾ ਕਮਨ ਕਲਾਂਪੇ ਠਾਣੇ ਜਪੰਦਾ ਪਿੰਡ ਸਰ ਗ੍ਰਫਤਾਰ ਕੀਤਾ ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਇਹ ਸਾਰੀ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਫਤਾਰ ਕੀਤਾ ਕਿਸੇ ਕੇਸ ਚ ਇਨਵੋਲ ਹੋਏ ਨਹੀਂ ਅਜੇ ਮੈਂ ਨਹੀਂ ਇਹਦੇ ਗੋ ਥਰੂ ਹੋਇਆ ਵੈਸੇ ਨਹੀਂ ਹੋਰ ਕਿਸੇ ਕੇਸ ਚ ਇਨਵੋਲ ਨਹੀਂ ਨਹੀਂ ਅਜੇ ਇਨਵੈਸਟੀਗੇਸ਼ਨ ਜਲਦੀ ਵੀ ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਪਿਆ ਗਿਆ ਸੀ